ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਦੁਪਹਿਰ ਦੇ ਸਾਢੇ ਤਿੰਨ ਵੱਜ ਰਹੇ ਨੇ, ਤੀਹ ਅਗਸਤ ਦੋ ਹਜ਼ਾਰ ਪੱਚੀ ਦਾ ਦੁਪਹਿਰਾ। ਮੀਂਹ ਵਾਲੀਆਂ ਕਾਰਵਾਈਆਂ ਵੈਸਟਰਨ ਡਿਸਟਰਬੈਂਸ ਅਤੇ ਮੌਨਸੂਨ ਦੀ ਟੱਕਰ ਦੇ ਨਾਲ ਸ਼ੁਰੂ ਹੋ ਚੁੱਕੀਆਂ ਨੇਗੀਆਂ ਤੇ ਇਹ ਮੀਂਹ ਦੀਆਂ ਕਾਰਵਾਈਆਂ ਲਗਭਗ ਤਿੰਨ ਸਤੰਬਰ ਤੱਕ ਜਾਰੀ ਰਹਿਣਗੀਆਂ। ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਸੇ ਇੱਕ ਦਿਨ ਝੜੀ ਲੱਗਣ ਦੇ ਅਸਾਰ ਵੀ ਬਣ ਸਕਦੇ ਹੈਗੇ। ਇਹ ਤਿੰਨ ਸਤੰਬਰ ਤੱਕ ਜਿਹੜੇ ਵੀ ਦਿਨ ਨੇ ਅਗਲੇ ਚਾਰ, ਤਾਂ ਕਿਸੇ ਇੱਕ ਦੋ ਦਿਨ ਪੰਜਾਬ ਦੇ ਅੱਧੇ ਕੁ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਅਸਾਰ ਨੇ, ਕਿਸੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਵੀ ਅਸਾਰ ਨੇ। ਇਕੱਤੀ ਅਗਸਤ, ਇੱਕ, ਦੋ ਤੇ ਤਿੰਨ ਸਤੰਬਰ ਨੂੰ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਬੱਦਲ ਫਟਣ ਦੇ ਅਸਾਰ ਨੇ। ਉੱਤਰੀ ਤੇ ਕੇਂਦਰੀ ਹਰਿਆਣਾ ਦੇ ਵਿੱਚ ਭਾਰੀ ਮੀਂਹ ਪੈਣ ਦੇ ਅਸਾਰ ਨੇ। ਪੱਛਮੀ ਯੂਪੀ ਦੇ ਵਿੱਚ ਵੀ ਭਾਰੀ ਮੀਂਹ ਪੈਣ ਦੇ ਅਸਾਰ ਨੇ। ਤੀਹ ਅਗਸਤ ਅੱਜ ਸ਼ਾਮ ਤੇ ਇਕੱਤੀ ਅਗਸਤ ਨੂੰ ਉੱਤਰੀ ਰਾਜਸਥਾਨ ਦੇ ਵਿੱਚ ਵੀ ਕਈ ਥਾਵਾਂ ਤੇ ਜਿਹੜਾ ਮੀਂਹ ਦਸਤਕ ਦੇਣ ਦੇ ਅਸਾਰ ਬਣੇ ਹੋਏ ਨੇ। ਇੱਕ ਬੇਨਤੀ ਆਪ ਸਭ ਨੂੰ ਕਰਨੀ ਆ ਕਿ ਜਿੰਨੀਆਂ ਵੀਡੀਓ ਤੁਸੀਂ ਸਾਨੂੰ ਮੈਸੇਂਜਰ ਤੇ ਭੇਜਦੇ ਹੋ, ਅਸੀਂ ਚੱਕ ਕੇ ਸਟੋਰੀ ਕਰਦੇ ਹੁੰਨੇ ਆ। ਤਿੰਨ ਸਤੰਬਰ ਤੱਕ ਅਸੀਂ ਉਹ ਕਾਰਜ ਉਸ ਢੰਗ ਨਾਲ ਨਹੀਂ ਕਰ ਸਕਦੇ, ਕਿਉਂਕਿ ਸਾਡਾ ਮੇਨ ਫੋਕਸ ਹੜ੍ਹਾਂ ਤੇ ਆ। ਇਹ ਦੇਖਣ ਤੇ ਆ ਕਿ ਪਿੱਛੋਂ ਕਿੱਥੇ ਕਿੰਨੇ ਐਮਐਮ ਮੀਂਹ ਡਿੱਗ ਰਿਹਾ ਤੇ ਕਿੱਥੇ ਜਾ ਕੇ ਰੁੜ ਕੇ ਕਿਹੜੇ ਡੈਮ 'ਚ ਪਊ, ਉੱਥੋਂ ਪਾਣੀ ਫਿਰ ਕਿੰਨਾ ਛੱਡਿਆ ਜਾ ਸਕਦਾ, ਜਾਂ ਜਿਹੜੇ ਚੋਆਂ ਦੇ ਉੱਪਰ ਜਿਵੇਂ ਘੱਗਰ ਦੇ ਉੱਪਰ ਉਸ ਢੰਗ ਦੇ ਡੈਮ ਨਹੀਂ ਹੈਗੇ ਤਾਂ ਪਿੱਛੇ ਜਦੋਂ ਮੀਂਹ ਪੈਂਦਾ ਤੇ ਅੱਗੇ ਕਿੰਨਾ ਪਾਣੀ ਫਲੋ ਕਰਦਾ, ਕਿਉਂਕਿ ਮੀਡੀਆ ਕਈ ਵਾਰੀ ਬਹੁਤ ਵਧਾ ਚੜਾ ਕੇ ਪੇਸ਼ ਕਰਦਾ ਹੁੰਦਾ ਵੀ ਘੱਗਰ ਚੜ੍ਹਿਆ ਆ, ਚੱਕ ਲਓ ਸਾਰਾ ਸੰਦ ਸਮਾਨਾ। ਉਹਨਾਂ ਚੀਜ਼ਾਂ ਦਾ ਖੰਡਨ ਕਰਨ ਦੇ ਲਈ ਫਿਰ ਸਾਨੂੰ ਕੱਲੀ ਕੱਲੀ ਚੀਜ਼ ਦੇਖਣੀ ਪੈਂਦੀ ਹੈ ਕਿ ਕਿੱਥੇ ਕਿੰਨੇ ਕੀ ਸਿਸਟਮ ਵਾਪਰਿਆ ਸੀ, ਅੱਗੇ ਕਿੱਥੇ ਤੱਕ ਕਿਵੇਂ ਜਾਊ। ਉਸ ਪਾਸੇ ਸਾਡਾ ਜ਼ਿਆਦਾ ਧਿਆਨ ਰਹਿਣਾ ਤਿੰਨ ਸਤੰਬਰ ਤੱਕ। ਇਸ ਕਰਕੇ ਤੁਸੀਂ ਆਪਦੀਆਂ ਵੀਡੀਓ ਸਮਾਂ, ਤਰੀਕ ਤੇ ਇਲਾਕਾ ਲਿਖ ਕੇ ਸਾਡੀ ਇਸ ਵੀਡੀਓ ਦੇ ਥੱਲੇ ਪਾ ਦਿਓ ਤੇ ਅਗਲੇ ਦਿਨ ਦਿਨ ਅਸੀਂ ਪੋਸਟਾਂ ਪਾਵਾਂਗੇ, ਲਿਖ ਕੇ ਉਹਦੇ ਥੱਲੇ ਪਾ ਦਿਓ ਪੋਸਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਕੀ ਕਾਰਵਾਈ ਵਾਪਰ ਰਹੀ ਆ। ਕੁੱਲ ਮਿਲਾ ਕੇ ਅੱਜ ਸਮੇਤ ਇਕੱਤੀ ਅਗਸਤ, ਇੱਕ, ਦੋ, ਤਿੰਨ ਸਤੰਬਰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰ, ਚਾਹੇ ਪਹਾੜੀ ਇਲਾਕੇ ਨੇ, ਚਾਹੇ ਹਰਿਆਣਾ, ਚਾਹੇ ਹੋਰ ਖੇਤਰ ਨੇ, ਉਹਨਾਂ ਦੇ ਵਿੱਚ ਮੀਂਹ ਵਾਲੇ ਰਹਿਣ ਦੇ ਅਸਾਰ ਨੇ ਤੇ ਕਿਸੇ ਇੱਕ ਦਿਨ ਝੜੀ ਲੱਗਣ ਦੇ ਵੀ ਅਸਾਰ ਬਣੇ ਹੋਏ ਨੇ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।